ਕਿ ਨਸ਼ੇੜੀ ਹੁਣ ਪੰਥਕ ਬਣਨਗੇ। ਹੁਣ ਜਿਹੜੇ ਨਸ਼ੇੜੀ ਨੇ ਉਹ ਪੰਥ ਦਾ ਉਹ ਕਰਨਗੇ, ਪੰਥ ਦਾ ਠੇਕਾ ਚੱਕਣਗੇ ਹੁਣ। ਫਿਰ ਤਾਂ ਭਲਾ ਆਪਣੇ ਰੱਬ ਹੀ ਭਲਾ ਕਰੂਗਾ ਫਿਰ ਤਾਂ। ਕੱਲ ਦੀਆਂ ਇੰਟਰਵਿਊਆਂ ਪਰਸੋਂ ਦੀਆਂ ਬਹੁਤ ਆ ਰਹੀਆਂ ਨੇ ਬਈ, ਤੇ ਦੀਪ ਬਾਈ ਦੀ ਗੱਲਬਾਤ ਬਹੁਤ ਕੀਤੀ ਜਾ ਰਹੀ ਆ ਇਹਨਾਂ ਦੇ ਵਕੀਲਾਂ ਵੱਲੋਂ ਕਿ ਦੀਪ ਬਾਈ ਦੀ ਸੋਚ ਨੂੰ ਲੈ ਕੇ ਹੀ ਆਪਣੇ ਅੱਗੇ ਵਧਿਆ ਜਾ ਸਕਦਾ ਤੇ ਅਸੀਂ ਅੱਗੇ ਵਧ ਰਹੇ ਹਾਂ। ਪਹਿਲਾਂ ਤਾਂ ਇਹ ਪੁੱਛੋ ਇਹਨਾਂ ਦੇ ਵਕੀਲਾਂ ਨੂੰ ਕਿ ਕਿਹੜੇ ਤੁਸੀਂ ਦੀਪ ਬਾਈ ਦੀ ਸੋਚ ਤੇ ਚੱਲ ਰਹੇ ਹੋ, ਇਹ ਤਾਂ ਦੱਸ ਦਿਓ। ਮੈਨੂੰ ਇਹ ਵੀ ਦੱਸ ਦਿਓ ਕਿ ਦੀਪ ਬਾਈ ਨੇ ਜਿੰਨੇ ਮੈਂਬਰ ਲਾਏ ਸੀਗੇ ਆਪਣੇ ਵਾਰਸ ਪੰਜਾਬ ਦੀ ਜਥੇਬੰਦੀ 'ਚ, ਉਹ 'ਚੋਂ ਕਿੰਨੇ ਮੈਂਬਰ ਤੁਹਾਡੇ ਨਾਲ ਨੇ? ਫਿਰ ਇਹ ਵੀ ਦੱਸਣ ਵਕੀਲ ਕਿ ਦੀਪ ਬਾਈ ਨੇ ਜਿਸ ਬੰਦੇ ਨੂੰ ਖਜ਼ਾਨਚੀ ਲਾਇਆ ਸੀ ਆਪਣੀ ਜਥੇਬੰਦੀ 'ਚ, ਉਸ ਬੰਦੇ ਦਾ ਕਤਲ ਦਾ ਇਲਜ਼ਾਮ ਅੰਮ੍ਰਿਤ\ਪਾਲ ਤੇ ਹੈਗਾ ਕਿ ਨਹੀਂ ਹੈਗਾ, ਇਹ ਵੀ ਦੱਸਣ। ਠੀਕ ਨਹੀਂ? ਬਹੁਤ ਚੀਜ਼ਾਂ ਨੇ, ਬਹੁਤ ਚੀਜ਼ਾਂ ਨੇ। ਇਹਨਾਂ ਨੂੰ ਇਹ ਲੱਗਦਾ ਵਾ ਕਿ ਬਸ ਲੋਕਾਂ ਨੂੰ ਗੁੰਮਰਾਹ ਕਰ ਲਾਂਗੇ, ਲੋਕ ਗੁੰਮਰਾਹ ਨਹੀਂ ਹੋਣਗੇ। ਪਹਿਲਾਂ ਹੋ ਗਏ ਬਥੇਰੇ, ਪਹਿਲਾਂ ਤੁਸੀਂ ਲੋਕਾਂ ਨੂੰ ਬਥੇਰਾ ਬਣਾ ਲਿਆ ਲੋਕਾਂ ਨੂੰ। ਫਿਰ ਤੁਸੀਂ ਸੋਚ ਤਾਂ ਲੈ ਕੇ ਚੱਲੇ ਸੀ ਖਾਲਿਸਤਾਨ ਵਾਲੀ, ਤੁਸੀਂ ਸੋਚ ਲੈ ਕੇ ਚੱਲੇ ਸੀ ਖਾਲਿਸਤਾਨ ਵਾਲੀ, ਤੇ ਤੁਸੀਂ ਤਾਂ ਹੁਣ ਉਸ ਤੋਂ ਹੀ ਤਾਂ ਮੁੱਕਰ ਹੀ ਗਏ ਹੋ। ਪਹਿਲਾਂ ਤਾਂ ਇਹ ਦੱਸੋ, ਇਹ ਪਰਿਵਾਰ ਦਾ ਬਿਆਨ ਕਿਉਂ ਨਹੀਂ ਆ ਰਿਹਾ ਇਸ ਚੀਜ਼ ਤੇ? ਕਿਉਂ ਨਹੀਂ ਹੁਣ ਖਾਲਿਸਤਾਨ ਦੇ ਉੱਪਰ ਬਿਆਨ ਦੇ ਰਹੇ? ਬਸ ਹਵਾ 'ਚ ਹੀ ਸੀਗੀਆਂ ਗੱਲਾਂ ਸਾਰੀਆਂ। ਦੋ ਡੰਡੇ ਨਹੀਂ ਤੁਹਾਡੇ ਬੰਦੇ ਨੇ ਸਹੇ, ਦੋ ਡੰਡੇ ਜਦੇ ਸਾਰਿਆਂ ਦੀਆਂ ਉਹਨੇ ਮੁਖਬਰੀਆਂ ਕੀਤੀਆਂ। ਦੋ ਡੰਡੇ ਨਹੀਂ ਸਹੇ ਜਦੇ ਉਹਨੇ ਖਾਲਿਸਤਾਨ ਦਾ ਨਾਂ ਹੀ ਭੁੱਲ ਗਿਆ। ਫਿਰ ਜਦੋਂ ਮਾਤਾ ਜੀ ਨੇ ਬਿਆਨ ਦਿੱਤਾ ਸੀ ਖਾਲਿਸਤਾਨ ਦੇ ਉੱਪਰ, ਫਿਰ ਤਾਂ ਜਦੇ ਚਿੱਠੀ 2 ਘੰਟੇ ਬਾਅਦ ਕੱਢ ਲਈ ਸੀ ਕਿ ਭਾਈ ਆਹ ਦੇਖੋ ਜੀ ਚਿੱਠੀ ਆ ਗਈ ਆ। ਉਹ ਕਹਿੰਦੇ ਜੀ ਇਹ ਮਾਤਾ ਜੀ ਦੇ ਬਿਆਨ ਦੇ ਉੱਪਰ ਚਿੱਠੀ ਆਈ ਆ, ਅੰਮ੍ਰਿਤ\ਪਾਲ ਨੇ ਕੱਢੀ ਆ ਕਿ ਭਾਈ ਮੈਂ ਅੱਜ ਵੀ ਸਟੈਂਡ ਕਰਦਾ ਖਾਲਿਸਤਾਨ ਦੇ ਉੱਪਰ, ਤੇ ਮੇਰੇ ਪਰਿਵਾਰ ਦਾ ਜਿਹੜਾ ਬਿਆਨ ਆ ਉਹ ਪਰਿਵਾਰਿਕ ਬਿਆਨ ਆ, ਮੇਰਾ ਆਪਣਾ ਬਿਆਨ ਜਿਹੜਾ ਮੈਂ ਖਾਲਿਸਤਾਨ ਦੇ ਸਪੋਰਟ ਕਰਦਾ। ਤੇ ਆ 3 ਦਿਨ ਪਹਿਲਾਂ, 4 ਦਿਨ ਪਹਿਲਾਂ ਇੱਕ ਇੰਟਰਵਿਊ ਆਈ ਹੈ ਇਹਨਾਂ ਦੇ ਪਰਿਵਾਰ ਦੀ ਹੋਈ, ਅੰਮ੍ਰਿਤ\ਪਾਲ ਦੇ ਪਿਤਾ ਤਰਸੇਮ ਸਿੰਘ ਜੀ ਦੀ ਇੰਟਰਵਿਊ ਆਉਂਦੀ ਆ ਦੈਨਿਕ ਸਵੇਰਾ ਦੇ ਉੱਪਰ ਕਿ ਜੇਲ੍ਹ ਚੋਂ ਤਾਂ ਅੱਜ ਤੱਕ ਚਿੱਠੀ ਕੋਈ ਨਹੀਂ ਬਾਹਰ ਆਈ। ਉਹ ਇਹ ਗੱਲ ਕਹਿ ਰਹੇ ਕਿ ਜੇਲ੍ਹ ਚੋਂ ਤਾਂ ਚਿੱਠੀ ਅੱਜ ਤੱਕ ਕੋਈ ਨਹੀਂ ਆਈ। ਤੁਸੀਂ ਇਹ ਦੇਖੋ ਜੀ ਕਿਵੇਂ ਇਹ ਮੁੱਕਰਿਆ ਜਾ ਰਿਹਾ, ਹਰ ਗੱਲ ਤੋਂ ਹੀ ਮੁੱਕਰ ਰਹੇ ਨੇ। ਉਹ ਕਹਿੰਦੇ ਨੇ ਜੀ ਜੇਲ੍ਹ ਚੋਂ ਚਿੱਠੀ ਕੋਈ ਨਹੀਂ ਆਈ, ਫਿਰ ਜਿਹੜੀ ਉਹ ਖਾਲਿਸਤਾਨ ਦੇ ਮੁੱਦੇ ਦੇ ਉੱਪਰ 2 ਘੰਟੇ ਚਿੱਠੀ ਆਈ ਸੀ ਉਹ ਕੀ ਸੀਗਾ? ਤੁਸੀਂ ਦੇਖੋ ਹੁਣ ਕਿਵੇਂ ਇਹ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ। ਪਹਿਲਾਂ ਬਣ ਗਏ ਤੁਹਾਡੇ ਪਿੱਛੇ ਲੱਗ ਕੇ, ਉਹ 40 ਬੈਠੇ ਆ ਅੰਮ੍ਰਿਤਸਰ ਜੇਲ੍ਹ 'ਚ, ਕਪੂਰਥਲਾ ਜੇਲ੍ਹ 'ਚ, ਜਿਹੜੇ ਤੁਹਾਡੇ ਪਿੱਛੇ ਲੱਗੇ।
ਠੀਕ ਨਹੀਂ? ਜਾਂ ਤਾਂ ਤੁਸੀਂ ਪਹਿਲੇ ਦਿਨ ਹੀ ਨਾ ਖਾਲਿਸਤਾਨ ਦੀ ਸਪੋਰਟ ਕਰਦੇ ਜਾਂ ਖਾਲਿਸਤਾਨ ਦਾ ਨਾਂ ਹੀ ਨਾ ਯੂਜ਼ ਕਰਦੇ। ਤੁਹਾਨੂੰ ਪਤਾ ਸੀ ਇਹਨਾਂ ਨੂੰ ਇਹ ਚੱਕਰ ਪਤਾ ਕੀ ਆ, ਜੇ ਅੰਮ੍ਰਿਤ\ਪਾਲ ਆਪਣਾ ਹੁਲੀਆ ਨਾ ਬਦਲਦਾ, ਅੰਮ੍ਰਿਤਧਾਰੀ ਹੋਣ ਦਾ ਨਾਟਕ ਨਾ ਕਰਦਾ, ਮੈਂ ਨਾਟਕ ਕਹੂੰਗਾ, ਅੱਗੇ ਦੱਸਦਾ ਮੈਂ ਨਾਟਕ ਕਿਵੇਂ ਕੀਤਾ ਉਹਨੇ, ਤੇ ਜਾਂ ਫਿਰ ਆਪਣੇ ਖਾਲਿਸਤਾਨ ਦੀ ਗੱਲ ਨਾ ਕਰਦਾ, ਜੇ ਧਰਮ ਦੀ ਗੱਲ ਨਾ ਕਰਦਾ, ਪਿੱਛੇ ਲੱਗਣਾ ਹੀ ਨਹੀਂ ਸੀ ਕਿਸੇ ਨੇ ਉਹਦੇ। ਠੀਕ ਨਹੀਂ? ਉਹਦੇ ਪਿੱਛੇ ਕਿਸੇ ਨੇ ਨਹੀਂ ਲੱਗਣਾ ਸੀਗਾ ਉਹਨੇ। ਤੁਸੀਂ ਸਾਰੇ ਇੱਕ ਗੱਲ ਸੋਚੋ, ਦੀਪ ਬਾਈ ਆਇਆ, ਸਾਰਾ ਕੁਝ ਛੱਡ ਕੇ ਆਇਆ, ਉਹਨੇ ਆਪਣੇ ਆਪ ਨੂੰ ਪ੍ਰੂਫ ਕੀਤਾ ਕਿ ਉਹ ਪੰਜਾਬ ਦਾ ਪੁੱਤ ਆ ਤੇ ਸੱਚ ਦੇ ਨਾਲ ਖੜਾ ਹੋਇਆ। ਠੀਕ ਨਹੀਂ? ਉਹਨੇ ਤਾਂ ਆਪਣਾ ਬਦਲਿਆ ਨਹੀਂ ਹੈਗਾ ਆਪਣੇ ਆਪ ਨੂੰ। ਉਹਨੇ ਕੀ ਕਿਹਾ ਸੀ ਕਿ ਤੁਸੀਂ ਬੰਦੇ ਦੀ ਅਪੀਅਰੈਂਸ ਤੇ ਨਾ ਜਾਓ, ਬੰਦੇ ਦੀ ਅੰਦਰੋਂ ਦੇਖੋ ਸਿੱਖੀ ਨਾਲ ਕਿੰਨਾ ਕੁ ਜੁੜਿਆ ਹੈ ਅੰਦਰੋਂ ਉਹ। ਪਰ ਇਸ ਬੰਦੇ ਨੇ ਸਿੱਖੀ ਦਾ ਸਹਾਰਾ ਲਿਆ। ਠੀਕ ਨਹੀਂ? ਇਹਨੇ ਸਿੱਖੀ ਦਾ ਸਹਾਰਾ ਲਿਆ ਵਾ, ਕਿਉਂਕਿ ਜਿਹੜਾ ਬੰਦਾ ਇੱਕ ਕੁੜੀ ਮੁੰਡੇ ਦੀ ਲੜਾਈ ਦੇ ਵਿੱਚ, ਕੁੜੀ ਮੁੰਡੇ ਦੀ ਇੱਕ ਆਸ਼ਕੀ ਦੇ ਚੱਕਰ ਦੀ ਲੜਾਈ ਵਾਲੀ ਲੜਾਈ ਦੇ ਵਿੱਚ ਗੁਰੂ ਮਹਾਰਾਜ ਨੂੰ ਢਾਲ ਬਣਾ ਕੇ ਥਾਣੇ ਲੈ ਕੇ ਜਾ ਸਕਦਾ, ਉਹ ਕਿੰਨਾ ਕੁ ਸਿੱਖੀ ਨਾਲ ਜੁੜਿਆ ਹੋਊਗਾ ਬੰਦਾ? ਦੱਸ ਦਿਓ ਮੈਨੂੰ, ਦੱਸ ਦਿਓ ਕਿੰਨਾ ਕੁ ਬੰਦਾ ਸਿੱਖੀ ਨਾਲ ਜੁੜਿਆ ਹੋਊਗਾ। ਜਿੱਦਣ ਭਰਾ ਤੇ ਪਰਚਾ ਪਿਆ ਸੀ, ਜਿੱਦਣ ਅੰਮ੍ਰਿਤ\ਪਾਲ ਦੇ ਭਰਾ ਤੇ ਪਰਚਾ ਪਿਆ ਸੀ, ਅਸੀਂ ਉਸ ਦਿਨ ਕੀ ਕਿਹਾ ਸੀ ਕਿ ਚਲੋ ਅਕਾਲ ਤਖਤ ਸਾਹਿਬ ਖੜ ਕੇ ਕਹੋ, ਉੱਥੇ ਅਕਾਲ ਤਖਤ ਸਾਹਿਬ ਖੜ ਕੇ ਕਹੋ ਕਿ ਤੁਹਾਡਾ ਮੁੰਡਾ ਨਸ਼ਾ ਨਹੀਂ ਕਰਦਾ, ਕਹੋ, ਕਹੋ ਕਿ ਸਰਕਾਰ ਨੇ ਜਾਣ ਬੁੱਝ ਕੇ ਫਸਾਇਆ, ਕਹੋ ਉੱਥੇ ਖੜ ਕੇ ਕਿ ਸਰਕਾਰ ਦੀ ਚਾਲ ਆ। ਮੈਂ ਇੱਕ ਚੀਜ਼ ਤੁਹਾਨੂੰ ਕਲੀਅਰ ਕਰਦਾ, ਸਰਕਾਰ ਦੀ ਚਾਲ ਤਾਂ ਹੁੰਦੀ ਜੇ ਇਲੈਕਸ਼ਨਾਂ ਤੋਂ ਪਹਿਲਾਂ ਹੁੰਦਾ। ਅੰਮ੍ਰਿਤ\ਪਾਲ ਐਮਪੀ ਬਣ ਚੁੱਕਿਆ ਸੀ, 2 ਤਨਖਾਹਾਂ ਲੈ ਚੁੱਕਿਆ ਸੀ, ਸਹੁੰ ਚੱਕ ਚੁੱਕਿਆ ਸੀ, ਉਸ ਤੋਂ ਬਾਅਦ ਉਹਦੇ ਭਰਾ ਨੂੰ ਫਸਾ ਕੇ ਸਰਕਾਰ ਨੇ ਕੀ ਲੈਣਾ ਵਾ? ਜੇ ਸਰਕਾਰ ਚਾਹੋ ਫਸਾਉਣਾ ਹੀ ਸੀ, ਝੂਠਾ ਪਰਚਾ ਹੀ ਸੀਗਾ, ਸਰਕਾਰ ਪਹਿਲਾਂ ਪਾਉਂਦੀ, ਐਮਪੀ ਇਲੈਕਸ਼ਨ ਤੋਂ ਪਹਿਲਾਂ ਪਾਉਂਦੀ, ਨਾ ਕਿ ਐਮਪੀ ਬਣਨ ਤੋਂ ਬਾਅਦ ਪਾਊਗੀ। ਫਿਰ ਕਹਿਣ ਨਾ ਉੱਥੇ ਜਾ ਕੇ, ਕਹਿਣ ਐਸਜੀਪੀਸੀ ਉੱਥੇ ਆਪਣੇ ਅਕਾਲ ਤਖਤ ਸਾਹਿਬ ਜਾ ਕੇ, ਦਰਬਾਰ ਸਾਹਿਬ ਖੜ ਕੇ ਕਹਿਣ ਕਿ ਭਾਈ ਸਾਡਾ ਮੁੰਡਾ ਨਸ਼ਾ ਨਹੀਂ ਕਰਦਾ ਤੇ ਉਹ ਝੂਠਾ ਸੀ ਪਰਚਾ। ਫਿਰ ਇਹਨਾਂ ਦੇ ਵਕੀਲਾਂ ਨੂੰ ਅਸੀਂ ਫੇਰ ਕਿਹਾ ਕਿ ਭਾਈ ਸਾਰੀ ਮੀਡੀਆ ਨੂੰ ਇਕੱਠਾ ਕਰਕੇ ਇੱਕ ਹਾਈ ਕੋਰਟ ਦੇ ਵਿੱਚ ਰਿਟ ਲਾਓ ਕਿ ਸਾਰੀ ਮੀਡੀਆ ਦੇ ਸਾਹਮਣੇ ਅਸੀਂ ਟੈਸਟ ਕਰਵਾਉਣਾ ਵਾ, ਲੱਗ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਂਦਾ। ਕਿਉਂ ਨਹੀਂ ਕਰਵਾਇਆ ਫਿਰ ਤੁਸੀਂ? ਤੁਹਾਡੇ ਕੋਲ ਤਾਂ ਐਡੇ ਐਡੇ ਵਕੀਲ ਨੇ, ਬਾਕੀ ਉਹ 40 ਲਈ ਤਾਂ ਕੋਈ ਵਕੀਲ ਨਹੀਂ ਹੈਗਾ, ਜਿਹੜੇ 40 ਅੰਦਰ ਬੈਠੇ ਇਹਦੇ ਪਿੱਛੇ ਲੱਗੇ ਸੀ ਉਹਨਾਂ ਲਈ ਕੋਈ ਵਕੀਲ ਨਹੀਂ। ਅੰਮ੍ਰਿਤ\ਪਾਲ ਦੇ ਪਰਿਵਾਰ ਵਾਸਤੇ ਬਹੁਤ ਵੱਡੇ ਵੱਡੇ ਵਕੀਲ ਨੇ।
ਠੀਕ ਨਹੀਂ? ਤੁਸੀਂ ਰਿਟ ਕਿਉਂ ਨਹੀਂ ਲਾਈ ਹਾਈ ਕੋਰਟ ਕਿ ਅਸੀਂ ਲਾਈਵ ਡੋਪ ਟੈਸਟ ਕਰਾਉਣਾ ਚਾਹੁੰਦੇ ਹਾਂ ਪੱਤਰਕਾਰਾਂ ਸਾਹਮਣੇ? ਪਤਾ ਸੀਗਾ ਰਿਪੋਰਟ ਹੈ ਹੀ ਨਸ਼ੇੜੀ ਆ ਉਹ। ਉਹ ਤਾਂ ਉਧਰਲੇ ਏਰੀਏ ਸਾਰੇ ਨੂੰ ਪਤਾ, ਕਰ ਲੋ ਚਾਹੇ। ਇਹਨਾਂ ਦੇ ਆਪਣੇ ਬੰਦਿਆਂ ਨੇ ਕਿਹਾ ਕਿ ਜਿਹੜੀ ਨਾਮ ਆ ਰਿਹਾ ਵਿੱਚ ਲੁਧਿਆਣੇ ਦੇ ਜਿਹੜੇ ਬੰਦੇ ਦਾ, ਉਹ ਹੈ ਹੀ ਬੰਦਾ ਨਸ਼ਾ ਵੇਚਦਾ ਵਾ। ਇਹਨਾਂ ਦੇ ਆਪਣੇ ਬੰਦੇ ਦਾ ਹੋਇਆ ਕਮਾ। ਅੱਜ ਉਹ ਬੰਦਾ, ਮੈਂ ਹੈਰਾਨ ਆ, ਫਿਰ ਜ਼ਮਾਨਤ ਕਿਉਂ ਕਰਾਈ ਫੇ ਤੁਸੀਂ? ਜੇ ਕੇਸ ਉਹ ਸੀਗਾ ਆਪਣੇ ਆਪਣੇ ਝੂਠਾ ਸੀ, ਤੁਸੀਂ ਉੱਪਰ ਤੱਕ ਜਾਂਦੇ, ਤੁਸੀਂ ਜ਼ਮਾਨਤ ਕਿਉਂ ਕਰਾਈ? ਤੁਸੀਂ ਕਹਿੰਦੇ ਕਿ ਅਸੀਂ ਜ਼ਮਾਨਤ ਨਹੀਂ ਕਰਾਉਣੀ, ਅਸੀਂ ਖਾਰਜ ਕਰਾਵਾਂਗੇ ਪਰਚਾ, ਇਹ ਝੂਠਾ ਵਾ ਪਰਚਾ, ਤੁਸੀਂ ਫਿਰ ਜ਼ਮਾਨਤ ਕਿਉਂ ਕਰਾਈ? ਇੱਥੋਂ ਸਾਫ਼ ਪਤਾ ਲੱਗਦਾ ਜ਼ਮਾਨਤ ਬੰਦਾ ਤਾਂ ਹੀ ਕਰਾਉਂਦਾ ਵਾ ਜੇ ਸ਼ਮੂਲੀਅਤ ਹੁੰਦੀ ਆ ਵਿੱਚ। ਤੁਸੀਂ ਜ਼ਮਾਨਤ ਕਿਉਂ ਲਾਈ ਫਿਰ? ਤੁਸੀਂ ਜ਼ਮਾਨਤ ਕਿਉਂ ਦਿੱਤੀ? ਤੁਸੀਂ ਜ਼ਮਾਨਤ ਨਾ ਲੈਂਦੇ, ਤੁਸੀਂ ਸੁਪਰੀਮ ਕੋਰਟ, ਹਾਈ ਕੋਰਟ ਤੱਕ ਜਾਂਦੇ ਕਿ ਭਾਈ ਆ ਝੂਠਾ ਪਰਚਾ ਵਾ ਸਰਕਾਰ ਨੇ ਪਾਇਆ। ਤੁਸੀਂ ਤਾਂ ਜ਼ਮਾਨਤ ਤੇ, ਅੱਜ ਉਹ ਜ਼ਮਾਨਤ ਤੇ ਆ ਬਾਹਰ ਤੇ ਤਰੀਕਾਂ ਤੇ ਜਾਂਦਾ ਵਾ ਉਹ। ਉਹ ਜਿਹੜੇ 40 ਬੈਠੇ ਆ, 751 ਦੇ ਵਿੱਚ ਬੈਠੇ ਆ ਉਹ ਜਿਹੜੇ 40 ਇਹਦੇ ਪਿੱਛੇ ਲੱਗੇ ਸੀ ਨਾ, ਅੰਮ੍ਰਿਤਪਾਲ ਦੇ ਪਿੱਛੇ ਲੱਗੇ ਸੀ ਖਾਲਿਸਤਾਨ, ਉਹ ਇਹਦੇ ਪਿੱਛੇ ਨਹੀਂ ਲੱਗੇ ਸੀ, ਉਹ ਖਾਲਿਸਤਾਨ ਦੀ ਸੋਚ ਦੇ ਪਿੱਛੇ ਲੱਗੇ ਸੀ। ਉਹ ਪੰਜਾਬ ਦੀ ਆਜ਼ਾਦੀ ਲਈ ਲੱਗੇ ਸੀ ਪਿੱਛੇ, ਨਾ ਕਿ ਇਹਦੀ ਸੋਚ ਨੂੰ ਲੱਗੇ ਸੀ। ਠੀਕ ਨਹੀਂ? ਉਹਨਾਂ ਦੇ ਵਿੱਚ ਦਰਦ ਸੀ ਖਾਲਿਸਤਾਨ ਲਈ, ਪੰਜਾਬ ਲਈ ਦਰਦ ਸੀ, ਤਾਂ ਇਹਦੇ ਪਿੱਛੇ ਲੱਗੇ। ਉਹਨਾਂ ਦੇ ਉੱਪਰ ਨਾ ਕੋਈ NSA, ਨਾ ਕੋਈ ਵੱਡਾ ਪਰਚਾ, ਉਹਨਾਂ ਦੇ 751 ਦਾ ਪਰਚਾ ਵਾ। ਤੇ 751 ਦੇ ਪਰਚੇ 'ਚ 2 ਸਾਲ ਹੋ ਗਏ ਅੰਦਰ ਬੈਠਿਆ, ਕੋਈ ਵਕੀਲ ਤੱਕ ਨਹੀਂ ਉਹਨਾਂ ਨੂੰ ਦਿੱਤਾ ਗਿਆ ਅਜੇ ਤੱਕ। ਤੇ ਇਹਦੇ ਭਰਾ ਲਈ ਜਦੇ ਲਾਈਨਾਂ ਲੱਗ ਗਈਆਂ ਵਕੀਲਾਂ ਦੀਆਂ। NDPS ਦਾ ਕੇਸ ਤੁਹਾਨੂੰ ਵੀ ਪਤਾ ਵਾ ਕਿ ਇੱਕ ਨਸ਼ੇ ਦਾ ਕੇਸ, NDPS ਦਾ ਕੇਸ, ਉਹਦੇ ਲਈ ਜ਼ਮਾਨਤ ਕਿੰਨੀ ਔਖੀ ਹੁੰਦੀ ਆ। ਤੇ ਇਹਦੇ ਭਰਾ ਲਈ ਜਦੇ ਜ਼ਮਾਨਤ ਹੋ ਗਈ, ਉਹ 751 ਦੇ ਪਰਚਿਆਂ ਲਈ ਤਾਂ ਹਜੇ ਤੱਕ ਜ਼ਮਾਨਤ ਨਹੀਂ ਹੋਈ, 2 ਸਾਲ ਹੋ ਗਏ ਅੰਦਰ ਬੈਠਿਆਂ ਨੂੰ ਮੁੰਡਿਆਂ ਨੂੰ। ਦੱਸੋ ਨਾ, ਜਿਹੜੇ ਇਹਦੇ ਵਕੀਲ ਕਹਿੰਦੇ ਨੇ ਕਿ ਜੀ ਅੱਜ ਤੱਕ ਕਿਸੇ ਨੇ ਵੀ ਪੰਜਾਬ ਲਈ 2 ਸਾਲ ਜੇਲ੍ਹ ਨਹੀਂ ਕੱਟੀ, ਉਹ ਕਿਹੜੇ ਪੰਜਾਬ ਲਈ ਜੇਲ੍ਹ ਕੱਟੀ ਹੈ ਯਾਰ ਉਹਨੇ? ਮੈਨੂੰ ਇਹ ਤਾਂ ਦੱਸ ਦਿਓ। ਕਿਉਂ ਲੋਕਾਂ ਨੂੰ ਗੁੰਮਰਾਹ ਕਰਦੇ? ਸਾਡੇ ਨਾਲ ਬੈਠੋ, ਮੈਂ ਓਪਨ ਚੈਲੰਜ ਦਿੰਨਾ। ਜਿਹੜੇ ਇਹਨਾਂ ਦੇ ਵਕੀਲ ਨੇ, ਜਿਹੜੇ ਇਹਨਾਂ ਦੇ ਬੁਲਾਰੇ ਨੇ, ਸਾਰੇ ਆ ਜਾਣ। ਇਹਨਾਂ ਦਾ ਹੀ ਇਹ ਆਪਣਾ ਚੈਨਲ ਬੁਲਾ ਲੈਣ, ਜਿੱਥੇ ਕਹਿਣ ਮੈਂ ਉੱਥੇ ਆਉਣ ਨੂੰ ਤਿਆਰ ਆ। ਠੀਕ ਨਹੀਂ? ਆਪਾਂ ਗੁਰੂ ਘਰ ਬਹਿ ਜਾਂਦੇ ਆ, ਸਭ ਤੋਂ ਵੱਡੀ ਅਦਾਲਤ ਗੁਰੂ ਘਰ ਹੀ ਆ ਨਾ। ਆਪਾਂ ਉੱਥੇ ਹੀ ਬਹਿ ਕੇ ਗੱਲਬਾਤ ਕਰਦੇ ਆ, ਵਿਚਾਰਾ ਕਰ ਲੈਂਦੇ ਆ। ਜਾਓ, ਕਿਹੜੇ ਪੰਜਾਬ ਦੀ ਗੱਲਾਂ ਕਰਦੇ ਤੁਸੀਂ? ਪੰਜਾਬ ਲਈ ਜੇਲ੍ਹ ਕੱਟੀ। ਇੱਕ ਕੁੜੀ ਮੁੰਡੇ ਦੀ ਆਸ਼ਕੀ ਦੇ ਚੱਕਰ 'ਚ ਉਹ ਗੁਰੂ ਮਹਾਰਾਜ ਨੂੰ ਢਾਲ ਬਣਾ ਕੇ ਥਾਣੇ ਲੈ ਗਿਆ। ਪੁਲਿਸ ਵਾਲਿਆਂ ਨੂੰ ਉਹ ਆਪਣੇ ਕਹਿੰਦਾ ਤੜ ਚੈੱਕ ਕਰਨੀ ਚਾਹੁੰਦੇ ਤੁਸੀਂ ਮੇਰੀ। ਫਿਰ ਤੜ ਤਾਂ ਤੇਰੀ ਚੈੱਕ ਹੋਈ ਜਦ ਭੱਜਿਆ ਫਿਰਦਾ ਸੀ ਰੇੜਿਆਂ ਦੇ ਉੱਪਰ, ਭੱਜਿਆ ਫਿਰਦਾ ਸੀ ਗੱਡੀ ਦੇ ਵਿੱਚ ਕਿ ਭਾਈ ਸਾਹਿਬ ਦੇ ਮਗਰ ਪੁਲਿਸ ਪੈ ਗਈ। ਤੜ ਤਾਂ ਤੇਰੀ ਚੈੱਕ ਹੋਈ, ਹੁਣ ਜਦੋਂ ਵਾਪਸ ਆਉਣਾ ਫੇਰ ਤੇਰੀ ਤੇ ਤੜ ਚੈੱਕ ਹੋਣੀ ਆ।
ਠੀਕ ਨਹੀਂ? ਹੁਣ ਨਸ਼ੇ ਦੇ ਇਲਜ਼ਾਮ ਵੀ ਤੇਰੇ ਤੇ ਹੀ ਲੱਗ, ਇਹਦੇ ਤੇ ਹੀ ਲੱਗ ਰਹੇ ਨੇ, ਅੰਮ੍ਰਿਤਪਾਲ ਦੇ ਨਾਲ ਦੇ ਸਾਥੀ ਉਹ ਲਾ ਰਹੇ ਆ। ਹਜੇ ਤੱਕ ਨਿਊਜ਼ ਚੱਲ ਰਹੀ ਹੈ ਦੈਨਿਕ ਸਵੇਰਾ ਦੇ ਉੱਪਰ, ਚੈੱਕ ਕਰ ਲਓ ਕਿ ਅੰਮ੍ਰਿਤਪਾਲ ਨਸ਼ੇ ਦਾ ਸੇਵਨ ਕਰਦਾ। ਅਸੀਂ ਤਾਂ ਪਹਿਲੇ ਦਿਨ ਹੀ ਦੇਖੋ, ਸਾਨੂੰ ਤਾਂ ਸਾਰਾ ਕੁਝ ਪਤਾ ਸੀ, ਅਸੀਂ ਗੁਰੂ ਮਹਾਰਾਜ ਤੇ ਛੱਡਤਾ, ਅਸੀਂ ਤਾਂ ਉਹਦੇ ਹੱਥੀ ਡੋਰੀ ਦਿੱਤੀ ਹੋਈ ਆ। ਜਿਹੜੀ ਆਪਣੀ ਸਾਡੀ ਡੋਰ ਆ ਨਾ, ਅਸੀਂ ਡੋਰੀ ਉਹਦੇ ਹੱਥ ਫੜਾਤੀ, ਕਿ ਉਹਦੇ ਹੱਥ ਫੜਾਤੀ, ਉਹ ਆਪੇ ਦੁੱਧ ਸੱਚ ਦਾ ਸੱਚ ਤੇ ਝੂਠ ਦਾ ਝੂਠ ਹੋ ਜਾਣਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਹੀ ਜਾਣਾ ਵਾ। ਠੀਕ ਨਹੀਂ? ਆ ਨਿਕਲਿਆ ਨਾ ਹੁਣ ਉਹਨਾਂ ਦੇ ਬੰਦੇ ਹੀ ਕਹਿਣ ਲੱਗ ਗਏ ਨਾਲ ਦੇ ਕਿ ਅੰਮ੍ਰਿਤਪਾਲ ਕੋਈ ਦੀਪ ਸਿੱਧੂ ਦੀ ਸੋਚ ਤੋਂ ਉਲਟ ਚੱਲ ਰਿਹਾ ਵਾ। ਠੀਕ ਨਹੀਂ? ਉਹਦੇ ਫਿਰ ਨਸ਼ੇ ਦਾ ਵੀ ਸੇਵਨ ਕਰ ਰਿਹਾ ਵਾ ਜੇਲ੍ਹ 'ਚ, ਫਿਰ ਦੇਖੋ ਵਾਈਫਾਈ ਤੇ ਹੋਰ ਸਰਕਾਰੀ ਸਹੂਲਤਾਂ ਵੀ ਲੈ ਰਿਹਾ ਵਾ। ਹੁਣ ਤਾਂ ਨਾਲ ਦੇ ਬੰਦੇ ਹੀ ਕਹਿਣ ਲੱਗ ਗਏ। ਜੇ ਤੁਸੀਂ ਕਹਿੰਦੇ ਹੋ ਫੇਕ ਆ ਨਿਊਜ਼, ਤੇ ਪਾਓ ਡੈਫਾਮੇਸ਼ਨ ਦਾ ਕੇਸ ਦੈਨਿਕ ਸਵੇਰਾ ਦੇ ਉੱਪਰ। ਹੁਣ ਤੱਕ ਤਾਂ ਕੇਸ ਪਾਇਆ ਹੀ ਨਹੀਂ ਕਿਸੇ ਨੇ, 5-4-5 ਦਿਨ ਹੋ ਗਏ ਆਪਣੇ ਚੱਲਦੀ ਨੂੰ ਨਿਊਜ਼। ਠੀਕ ਨਹੀਂ? ਜਾਂ ਤਾਂ ਹੋਵੇ ਨਾ ਤੁਸੀਂ ਕੇਸ ਪਾਓ ਜਾਂ ਤਾਂ ਉਹਨਾਂ ਤੇ। ਕਿਉਂ ਤੁਸੀਂ ਯਾਰ ਕੌਮ ਨੂੰ ਗੁੰਮਰਾਹ ਕਰਦੇ ਹੋ, ਨੌਜਵਾਨਾਂ ਨੂੰ ਗੁੰਮਰਾਹ ਕਰਦੇ ਹੋ ਯਾਰ? ਮੈਂ ਤਾਂ ਤੁਹਾਡੀ ਸਮਝ ਨਹੀਂ ਲੱਗਦੀ। ਮੈਂ ਤਾਂ ਇਹਨਾਂ ਦੇ ਵਕੀਲਾਂ ਤੇ ਯਾਰ, ਇਹਨਾਂ ਦੇ ਵਕੀਲਾਂ ਦੀ ਨਾ ਇੰਟਰਵਿਊਆਂ ਸੁਣ ਕੇ ਹਾਸਾ ਹੀ ਆਉਂਦਾ ਵਾ। ਉਹ ਜਦੋਂ ਕਹਿੰਦੇ ਆ ਨਾ ਕਿ ਸੀਐਮ ਬਣੂਗਾ, ਉਹ ਮੈਂ ਕਿਹਾ ਸੀਐਮ ਬਣੂਗਾ, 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 ਪਰ ਜੇਲ੍ਹ 'ਚ ਬਣੂਗਾ ਉਹ ਲਾਂਗਰੀ, ਜੇਲ੍ਹ 'ਚ ਲਾਂਗਰੀ ਬਣੂਗਾ, ਸੀਐਮ ਜ਼ਰੂਰ ਬਣੂਗਾ ਉਹ ਅੰਦਰ। ਠੀਕ ਨਹੀਂ? ਸ਼ੈਫ, CM, chef master, ਉਹ ਜੇਲ੍ਹ 'ਚ ਬਣੂਗਾ ਸ਼ੈਫ ਮਾਸਟਰ। ਇੰਗਲਿਸ਼ ਦੇ ਵਿੱਚ ਲਾਂਗਰੀ ਨੂੰ ਸ਼ੈਫ ਕਹਿੰਦੇ ਆ ਨਾ, ਉਹ ਸ਼ੈਫ ਮਾਸਟਰ ਬਣੂਗਾ, ਲਾਂਗਰੀ ਬਣੂਗਾ, ਬਣੂਗਾ, ਪੱਕਾ ਬਣੂਗਾ। ਤੇ ਜੇ 10 ਸਾਲ ਦੀ ਤਾਂ ਘੱਟੋ ਘੱਟ ਹੋਣੀ ਹੀ ਹੋਣੀ ਆ ਕਤਲ ਕੇਸ 'ਚ ਸਜ਼ਾ, ਵੱਧ ਤਾਂ ਹੋ ਸਕਦੀ, 10 ਸਾਲ ਤੋਂ ਘੱਟ ਨਹੀਂ ਹੋ ਸਕਦੀ ਪਰ, ਠੀਕ ਨਹੀਂ? ਤੇ 2037 ਦੀ ਤਿਆਰੀ ਕਰੋ, 2037 ਦੀ ਤਿਆਰੀ ਕਰੋ ਯਾਰ। ਹੁਣ ਇਹ ਨਸ਼ੇੜੀ ਦੱਸੋ, ਹੁਣ ਮੈਂ ਤਾਂ ਇਹ ਹੈਰਾਨ ਆ, ਪਹਿਲਾਂ ਭਰਾ ਦਾ ਨਸ਼ੇ ਦਾ ਆਇਆ, ਹੁਣ ਇਹਦਾ ਆਪਣੇ ਦਾ ਆ ਗਿਆ ਨਸ਼ੇ ਦਾ, ਨਾਲ ਦੇ ਸਾਥੀ ਉਹ ਕਹਿਣ ਲੱਗ ਗਏ। ਦੱਸ ਇਹ ਕਿਹੜੀ ਦੀਪ ਬਾਈ ਦੀ ਸੋਚ ਨੂੰ ਲੈ ਕੇ ਤੁਰੇ ਹੋਏ ਨੇ, ਪਹਿਲਾਂ ਤਾਂ ਇਹ ਦੱਸ ਦੇਣ ਯਾਰ। ਰੀਨਾ ਰਾਏ ਜਦੋਂ ਪੰਜਾਬ ਆ ਕੇ ਉਹਨੇ ਇਹਨਾਂ ਨੂੰ ਕਿਹਾ ਕਿ ਆ ਕੇ ਮੇਰੇ ਨਾਲ ਗੱਲ ਕਰੋ, ਅਕਾਲ ਤਖਤ ਸਾਹਿਬ ਬਹਿ ਕੇ ਮੇਰੇ ਨਾਲ ਗੱਲ ਕਰੋ, ਉਦੋਂ ਇਹ ਅੰਮ੍ਰਿਤਪਾਲ ਜੇਲ੍ਹ ਚੋਂ ਬਾਹਰ ਸੀ, ਮਨਦੀਪ ਸਿੱਧੂ ਵੀ ਸੀ ਬਾਹਰ, ਸਾਰੇ ਦਲਜੀਤ ਕਲਸੀ ਵੀ ਬਾਹਰ ਹੀ ਸੀ। ਠੀਕ ਨਹੀਂ? ਮਨਦੀਪ ਸਿੱਧੂ ਤਾਂ ਚੱਲ ਹੈ ਹੀ ਬਾਹਰ ਸੀ। ਇਹਨਾਂ ਤਿੰਨਾਂ ਦਾ ਨਾਂ ਲਿਆ ਸੀ ਨਾ ਉਹਨੇ, ਮਨਦੀਪ ਸਿੱਧੂ ਦਾ, ਦਲਜੀਤ ਕਲਸੀ ਦਾ, ਅੰਮ੍ਰਿਤਪਾਲ ਦਾ। ਇਹ ਬਾਹਰ ਸੀਗੇ ਉਦੋਂ, ਜੇਲ੍ਹ ਵੀ ਨਹੀਂ ਹੋਈ ਸੀ, ਨਾ ਕੁਛ ਐਨਐਸਏ, ਕੁਛ ਵੀ ਨਹੀਂ ਸੀਗਾ, ਨਾਰਮਲ। ਫਿਰ ਜੇ ਤੁਸੀਂ ਸੱਚੇ ਸੀ, ਫਿਰ ਜਾਂਦੇ ਅਕਾਲ ਤਖਤ ਸਾਹਿਬ ਬਹਿ ਕੇ ਗੱਲ ਕਰਦੇ ਉਹਦੇ ਨਾਲ, ਰੀਨਾ ਨਾਲ, ਕਿਉਂ ਨਹੀਂ ਗਏ? ਪਹਿਲਾਂ ਤਾਂ ਇਹ ਦੱਸੋ ਨਾ, ਕੌਮ ਨੂੰ ਦੱਸੋ ਨਾ ਤੁਸੀਂ ਕਿਉਂ ਨਹੀਂ ਗਏ। ਨਾਲੇ ਉਹਨੇ ਕਿਤੇ ਵੀ ਨਹੀਂ, ਹੋਰ ਕਿਤੇ ਨਹੀਂ ਬੁਲਾਏ ਇਹਨਾਂ ਨੂੰ, ਅਕਾਲ ਤਖਤ ਸਾਹਿਬ ਹੀ ਬੁਲਾਇਆ ਸੀ ਕਿ ਉੱਥੇ ਬਹਿ ਕੇ ਵਿਚਾਰਾਂ ਕਰਦੇ ਆ, ਆਜੋ ਜੇ ਸੱਚੇ ਹੋ ਤਾਂ। ਫਿਰ ਤੁਹਾਡੀਆਂ ਲੱਤਾਂ ਨੇ ਭਾਰ ਨਹੀਂ ਝੱਲਿਆ। ਫਿਰ ਆਹ ਜਿਹੜੇ ਵਕੀਲ ਵੱਡੇ ਬਣੇ ਫਿਰਦੇ ਨੇ, ਇਹ ਵਕੀਲ ਚੱਲ ਜਾਂਦੇ। ਆਹ ਵਕੀਲਾਂ ਦੀ ਸੁਣ ਲਓ ਹੁਣ।
ਭਾਈ ਅਵਤਾਰ ਸਿੰਘ ਖੰਡੇ ਦੇ ਮਾਤਾ ਜੀ ਨੇ ਆਪਣੇ ਕਾਨਫਰੰਸ ਹੋਈ ਜਿਹੜੀ ਤਲਵੰਡੀ ਸਾਬੋ, ਉਹਨਾਂ ਨੇ ਸਪਸ਼ਟ ਕਰਤਾ ਵਾ, ਕਲੀਅਰ ਕਰਤਾ ਵਾ ਕਿ ਵਕੀਲਾਂ ਦਾ ਕੀ ਅਸਲੀਅਤ ਆ, ਕੀ ਅਸਲੀਅਤ ਆ। ਇਹਨਾਂ ਦੇ ਵਕੀਲਾਂ ਨੂੰ ਮੈਂ ਓਪਨ ਚੈਲੰਜ ਦਿੰਨਾ ਕਿ ਸਪਸ਼ਟ ਕਰ ਦਿਓ ਕਿ ਤੁਹਾਨੂੰ ਸਿਕਿਉਰਿਟੀ ਕਿਵੇਂ ਮਿਲੀ ਹੈ, ਕਿਹਦੇ ਨਾਂ ਤੇ ਮਿਲੀ, ਸਪਸ਼ਟ ਕਰ ਦਿਓ। ਲੱਗ ਜੂ ਪਤਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਕਰੋ ਕਰੋ, ਰੱਖੋ ਲਾਈਵ 'ਚ ਕਿ ਤੁਸੀਂ ਕਿਹਦੇ ਨਾਮ ਤੇ ਸਿਕਿਉਰਿਟੀ ਲਈ ਆ, ਰੱਖੋ ਲਾਈਵ ਦੇ ਵਿੱਚ। ਠੀਕ ਨਹੀਂ? ਤੁਸੀਂ ਭਾਈ ਅਵਤਾਰ ਸਿੰਘ ਖੰਡੇ ਦੇ ਤੇ ਹੋਰ ਜਿਹੜੇ ਨੌਜਵਾਨਾਂ ਦੇ ਨਾਮ ਤੇ ਸਿਕਿਉਰਟੀਆਂ ਲਈਆਂ ਨੇ ਨਾ ਝੂਠ ਬੋਲ ਕੇ, ਰੱਖੋ ਨਾ ਕੌਮ ਦੇ ਵਿੱਚ। ਉਹ ਮਾਤਾ ਜੀ ਦੀ, ਮੈਂ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਮੇਰੀ ਕੰਨ ਖੋਲ ਕੇ ਗੱਲ ਸੁਣ ਲਓ, ਇਹ ਰੇੜੇ ਵਾਲੇ ਦੇ ਚੇਲਿਓ ਚਪਾਟਿਓ, ਜਿਹੜੇ ਮਾਤਾ ਜੀ ਦੀ ਕਿਰਦਾਰ ਕੁਸ਼ੀ ਤੁਸੀਂ ਕਰਨ ਲੱਗੇ ਹੋ, ਸਾਡੀ ਮਾਂ ਆ ਮਾਂ। ਜਿੱਦਣ ਅਸੀਂ ਆਪਣੀ ਆਈ ਤੇ ਆ ਗਏ ਨਾ, ਤੁਹਾਡੇ ਹਲਕ 'ਚ ਪਾ ਕੇ ਫਿਰ ਨਾ ਮੈਨੂੰ ਕਿਹੋ ਕਿਸੇ ਹੋਰ ਪਾਸੇ ਨੂੰ ਤੁਰ ਪਏ ਕੰਮ। ਜੇ ਸਾਡੀ ਮਾਂ ਦੇ ਉੱਪਰ ਕਿਸੇ ਨੇ ਉਂਗਲ ਵੀ ਚੱਕੀ ਤਾਂ ਆਪਣਾ ਹਿਸਾਬ ਲਾ ਲਿਓ, ਤੁਹਾਨੂੰ ਦੱਸਤੀ ਗੱਲ, ਸਮਝ ਗਏ ਨਾ? ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੋ। ਤੁਸੀਂ ਉਸ ਮਾਂ ਦੇ ਉੱਪਰ ਚੱਕ ਰਹੇ ਹੋ ਆਪਣੇ, ਉਹਨਾਂ ਦੀ ਉਹਦੀ ਕਿਰਦਾਰ ਕੁਸ਼ੀ ਕਰ ਰਹੇ ਹੋ, ਸਮਝ ਗਏ ਨਾ? ਤੁਹਾਡੇ ਹਲਕ 'ਚ ਪਾ ਕੇ ਹੱਥ ਸਾਰਾ ਕੁਝ ਕੱਢ ਲਾਂਗੇ ਬਾਹਰ ਨੂੰ। ਆ ਪੁੱਛ ਲਿਓ ਆਪਣੇ ਰੇੜੇ ਵਾਲੇ ਨੂੰ ਵੀ, ਦੋ ਡੰਡੇ ਖਾ ਕੇ ਜਿਹਨੇ ਮੁਖਬਰੀ ਕੀਤੀ ਆ ਸਾਰੀਆਂ ਹੀ, ਦੋ ਡੰਡੇ ਨਹੀਂ ਖਾ ਹੋਏ, ਚੀਕਾਂ ਮਾਰਦਾ ਬੈਠਾ ਅੰਦਰ ਉਹ। ਤੁਸੀਂ ਗੱਲਾਂ ਕਰਦੇ ਹੋ ਕਿਹੜੀਆਂ? ਤੁਸੀਂ ਉਸ ਮਾਂ ਦੀ ਕਿਰਦਾਰ ਕੁਸ਼ੀ ਕਰਨੀ ਸ਼ੁਰੂ ਕਰਤੀ। ਤੁਹਾਡੀ ਦੇਣ ਕੀ ਹੈ ਉਸ ਪਰਿਵਾਰ ਦੀ? ਤਾਂ ਦੇਣ ਜਾ ਕੇ ਪੁੱਛੋ ਕੀ ਆ, ਸਾਨੂੰ ਤਾਂ ਦੱਸਣ ਦੀ ਲੋੜ ਨਹੀਂ ਹੈਗੀ, ਉਹ ਤਾਂ ਕੌਮ ਹੀ ਦੱਸਦੀ ਪਈ ਆ ਕੀ ਦੇਣ ਆ। ਤੁਹਾਡੀ ਪਰਿਵਾਰ, ਇਹਨਾਂ ਦੇ ਪਰਿਵਾਰ ਦੀ ਕੀ ਦੇਣ ਆ ਮੈਂ ਦੱਸਦਾ। ਅੰਮ੍ਰਿਤ ਦਾ ਪਰਿਵਾਰ ਹੁਣ ਤੱਕ ਕਾਂਗਰਸੀ ਰਿਹਾ, ਆਹ ਦੇਣ ਆ ਇਹਨਾਂ ਦੀ। ਤੇ ਕਾਂਗਰਸ ਨੇ ਕੀ ਕੁਛ ਕੀਤਾ ਤੁਹਾਨੂੰ ਸਭ ਨੂੰ ਪਤਾ ਵਾ। ਆ ਡਿੰਪੇ ਉਹਨਾਂ ਦੇ ਨਾਲ ਇਹਦੀ ਡਿੰਪੇ ਦੀ ਮਦਦ ਕੀਤੀ ਸੀ ਨਾ ਇਹਨਾਂ ਨੇ ਬੀਬੀ ਖਾਲੜਾ ਦੇ ਅਗੇਂਸਟ, ਬੀਬੀ ਖਾਲੜਾ ਦੇ ਅਗੇਂਸਟ ਜਦੋਂ ਡਿੰਪੇ ਦੀ ਮਦਦ ਕੀਤੀ ਸੀ ਇਹਨਾਂ ਨੇ, ਸਾਰਾ ਪਰਿਵਾਰ ਹੁਣ ਤੱਕ ਕਾਂਗਰਸੀ ਰਿਹਾ ਹੈ। ਇਹ ਦੱਸਣਗੇ ਸਾਨੂੰ ਪੰਥ ਹੁਣ। ਤੇ ਉਸ ਪਰਿਵਾਰ ਦੀ ਕੀ ਦੇਣ ਭਾਈ ਅਵਤਾਰ ਸਿੰਘ ਖੰਡੇ ਉਹਦੇ ਜਾ ਕੇ ਤੁਹਾਨੂੰ ਸਭ ਨੂੰ ਪਤਾ ਹੀ ਹੈ। ਨਾਲੇ ਮੁਖਬਰੀ ਇਹਨੇ ਕੀਤੀ, ਸਾਰਾ ਕੁਝ ਇਹਨੇ ਕੀਤਾ ਸੀ, ਇੱਕ ਤਾਪੜ ਕੇ ਕਹਿੰਦੇ ਇਹਨੇ ਕੀਤੀ ਆ। ਇਹਦਾ ਇਨਸਾਫ ਹੋ ਜਾਊਗਾ, ਕੋਈ ਨਹੀਂ, ਮਹਾਰਾਜ ਕਰਨਗੇ ਇਨਸਾਫ, ਫਿਕਰ ਨਾ ਕਰੋ, ਇੱਥੇ ਹੀ ਹੋਊ। ਨਾਲੇ ਭਾਈ ਨਿੱਜਰ ਦੀ, ਭਾਈ ਅਵਤਾਰ ਸਿੰਘ ਖੰਡੇ ਦੀ, ਦੀਪ ਸਿੱਧੂ ਦੀ ਵੀ ਅਸੀਂ ਕਹਿੰਦੇ ਆ ਕਿ ਇਸ ਬੰਦੇ ਨਹੀਂ ਕਰਵਾਇਆ ਜੋ ਕਰਵਾਇਆ ਐਕਸੀਡੈਂਟ। ਮੈਂ ਇੱਕ ਗੱਲ ਤੇ ਹੈਰਾਨ ਆ, ਵਕੀਲ ਕੱਲ ਲੱਗੇ ਹੋਏ ਸੀ ਉੱਥੇ ਬੋਲਣ ਕਾਨਫਰੰਸ ਤੋਂ ਬਾਅਦ ਨਾ, ਇਹਨਾਂ ਦੇ ਵਕੀਲ ਆ ਜਿਹੜੇ ਉਹ ਪਿਓ ਪੁੱਤ ਦੋ ਜਾਣੇ, ਉਹ ਇੰਟਰਵਿਊ ਦੇ ਵਿੱਚ ਕਰਨ ਲੱਗੇ ਹੋਏ ਸੀ ਕਿ ਦੀਪ ਸਿੱਧੂ ਦਾ ਕਤਲ ਕਰਵਾਤਾ। ਤੇ ਭਾਈ ਕਤਲ ਕਰਾਤਾ, ਉਹਦਾ ਭਰਾ ਜਿਹੜਾ ਤੁਸੀਂ ਸਟੇਜ ਤੇ ਚੜਾਇਆ ਉਹਨੂੰ ਫੇਰ ਹੁਣ ਤੱਕ ਮੰਗ ਕਿਉਂ ਨਹੀਂ ਕੀਤੀ ਇਨਸਾਫ ਦੀ? ਮੰਗ ਕਿਉਂ ਨਹੀਂ ਕਰਦੇ ਪਏ ਤੁਸੀਂ? ਫੇਰ ਫਾਈਲ ਕਿੱਥੇ ਆ ਉਹ ਕਤਲ ਵਾਲੀ? ਕਿੱਥੇ ਲਾਇਆ ਹੋਇਆ ਕੇਸ ਤੁਸੀਂ? ਕਿਹੜਾ ਕੇਸ ਚੱਲਦਾ? ਰੱਖੋ ਨਾ ਕੌਮ ਸਾਹਮਣੇ।
ਪਹਿਲਾਂ ਤਾਂ ਇਹ ਦੱਸੋ ਨਾ ਤੁਸੀਂ, ਇਹਨਾਂ ਦੇ ਵਕੀਲ ਜਿਹੜੇ ਉਹ ਪਿਓ ਪੁੱਤ ਦੋ ਜਣੇ ਹੈਗੇ ਨੇ, ਉਹਨਾਂ ਨੇ ਕਾਨਫਰੰਸ ਦੇ ਉੱਪਰ ਇੰਟਰਵਿਊ ਦੋਨਾਂ ਨੇ ਕੀਤੀ ਤੇ ਉਹ ਪਤਾ ਕੀ ਕਹਿ ਰਹੇ ਨੇ? ਕਹਿੰਦੇ ਦੀਪ ਸਿੱਧੂ ਦਾ ਕਤਲ ਕਰਵਾਤਾ ਜੀ ਆਪਣੇ। ਜੇ ਕਤਲ ਕਰਵਾਤਾ ਤੇ ਉਹਦਾ ਭਰਾ ਤਾਂ ਤੁਹਾਡੇ ਨਾਲ ਆ ਨਾ, ਦੀਪ ਸਿੱਧੂ ਦਾ ਭਰਾ ਤਾਂ ਤੁਹਾਡੇ ਨਾਲ ਆ, ਉਹ ਤੁਹਾਡੀ ਸਟੇਜ ਤੇ ਖੜਾ ਤਾਂ ਹੈਗਾ, ਉਹਨੂੰ ਕਹੋ ਫਾਈਲ ਦੇ, ਓਪਨ ਜਨਤਕ ਕਰ ਫਾਈਲ, ਫਿਰ ਰੱਖ ਨਾਮ ਕਿਹਨੇ ਕਰਾਇਆ ਕਤਲ। ਅਸੀਂ ਵੀ ਕਹਿੰਦੇ ਆ ਪਲੈਨਡ ਆ, ਪਰ ਅਸੀਂ ਇਹਦਾ ਨਾਮ ਲੈਂਦੇ ਆ ਭਾਈ, ਜਿੱਦਾਂ ਭਾਈ ਅਵਤਾਰ ਸਿੰਘ ਖੰਡੇ ਦਾ, ਭਾਈ ਨਿੱਜਰ ਦਾ ਮੁਖਬਰੀ ਇਹਨੇ ਕੀਤੀ ਆ, ਆ ਰੇੜੇ ਵਾਲੇ ਨੇ, ਐਂ ਦੀਪ ਸਿੱਧੂ ਬਾਈ ਦਾ ਵੀ ਇਹਨੇ ਕਰਵਾਇਆ ਵਾ। ਐਕਸੀਡੈਂਟ ਪਲਾਨਡ ਇਹਦਾ ਹੀ ਸੀ ਸਾਰਾ ਕੁਝ। ਉਹ ਸਾਰੀ ਸ਼ੱਕ ਦੀ ਸੂਈ ਇਹਨੇ ਸਾਰੀ ਦੀ ਸਾਰੀ ਜਥੇਬੰਦੀ ਸਾਂਭ ਕੇ ਬਹਿ ਗਿਆ, ਇਹ ਸਾਰੀ ਜਥੇਬੰਦੀ ਸਾਂਭ ਕੇ ਬਹਿ ਗਿਆ। ਜਿਹੜੇ ਆਪਣੇ ਨੌਜਵਾਨ ਬੋਲਣ ਵਾਲੇ ਸੀਗੇ ਗੁਰਪ੍ਰੀਤ ਸਿੰਘ ਹਰੀਨੌ ਵਰਗੇ, ਉਹਨਾਂ ਦੇ ਪਿੱਠ 'ਚ ਗੋਲੀਆਂ ਮਰਵਾਤੀਆਂ ਇਸ ਬੰਦੇ ਨੇ। 20 ਬੰਦੇ ਹੋਰ ਜਿਨ੍ਹਾਂ ਤੋਂ ਇਹਨੂੰ ਖਤਰਾ, ਉਹਨਾਂ ਸਾਰਿਆਂ ਦੇ ਲਿਸਟਾਂ ਬਣਾਈ ਫਿਰਦਾ ਵਾ। ਮੈਂ ਕਿਹਾ ਆਓ ਨਾ ਫਿਰ ਕਰੋ, ਫਿਰ ਦੇਖਦੇ ਆ ਕੀ ਹੁੰਦਾ। ਠੀਕ ਨਹੀਂ? ਤੁਸੀਂ ਪੈਸੇ ਦੇ ਕੇ ਜਿਹੜੇ ਆ ਹਰਾਮ ਦਾ ਪੈਸਾ ਇਕੱਠਾ ਕੀਤਾ ਵਾ, ਇਹ ਦੇ ਕੇ ਸਿਰਫ ਪਿੱਠ 'ਚ ਗੋਲੀਆਂ ਮਰਵਾ ਸਕਦੇ ਹੋ, ਆਹਮਣੇ ਸਾਹਮਣੇ ਬਹਿ ਕੇ ਟੇਬਲ ਟਾਕ ਨਹੀਂ ਕਰ ਸਕਦੇ ਤੁਸੀਂ ਕਿਸੇ ਨਾਲ। ਸਾਨੂੰ ਹੁਣ ਰੋਜ਼ ਮੈਨੂੰ ਫੋਨ 10-10 ਕਰਾਉਂਦੇ ਨੇ। ਉਹ ਮੈਂ ਕਿਹਾ ਯਾਰ ਤੁਸੀਂ ਯਾਰ ਰੋਜ਼ ਕਹਿ ਦਿੰਦੇ ਹਫਤਾ ਵਾ, 2 ਦਿਨ ਆ, 3 ਦਿਨ ਆ, ਪਿਛਲਾ 1.5 ਸਾਲ ਹੋ ਗਿਆ ਮੈਨੂੰ, 1.5 ਸਾਲ ਕੁਛ ਕਰ ਸਕੇ ਤੁਸੀਂ? ਆ ਮੇਰਾ ਤੁਸੀਂ ਬਾਲ ਨਹੀਂ ਐ ਪੱਟ ਸਕਦੇ ਇੱਕ, ਆ ਸਿਰ ਦਾ ਬਾਲ ਇੱਕ। ਗੋਲੀ ਮਾਰਨੀ ਆ ਬਹੁਤ ਦੂਰ ਦੀ ਗੱਲ ਆ, ਸਮਝ ਗਏ ਨਾ? ਗੋਲੀ ਮਾਰਦੀ ਆ ਬਹੁਤ ਦੂਰ ਦੀ ਗੱਲ ਆ। ਭੱਜਿਆ ਪਤਾ ਕਿਵੇਂ ਸੀ ਰੇੜੇ ਤੇ, ਯਾਦ ਕਰਾਵਾਂ ਕਿ ਹੈਗਾ ਯਾਦ? ਇਹਨੂੰ ਤੁਸੀਂ ਕਹਿੰਦੇ ਹੋ ਇਹਨੂੰ ਯਾਰ ਮੈਨੂੰ ਇਹ ਸੂਰਮਾ ਦੱਸੋ ਕਿਵੇਂ ਇਹਨਾਂ ਦੇ ਵਕੀਲ ਕਿਹੜੇ ਮੂੰਹ ਨਾਲ ਇਹਨੂੰ ਸੂਰਮਾ ਦੱਸਦੇ ਆ ਯਾਰ, ਕਿਹੜੇ ਮੂੰਹ ਨਾਲ ਸੂਰਮਾ ਦੱਸਦੇ ਆ ਯਾਰ? ਮੈਨੂੰ ਇਹ ਨਹੀਂ ਸਮਝ ਲੱਗਦੀ ਕਿਹੜੇ ਮੂੰਹ ਨਾਲ। ਪਹਿਲਾ ਸੂਰਮਾ ਦੇਖਿਆ ਜਿਹੜਾ ਰੇੜੇ ਤੇ ਭੱਜਿਆ, ਜਿਹਦੀ ਆਪਣੀ ਜਿਹੜਾ ਲੋਕਾਂ ਨੂੰ ਕਹੇ ਤੜ ਚੈੱਕ ਕਰਨੀ ਚਾਹੁੰਦੇ ਹੋ, ਤੜ ਤਾਂ ਤੇਰੀ ਚੈੱਕ ਕੀਤੀ, ਫਿਰ ਰੇੜੇ ਤੇ ਬੈਠਾ ਸੀ ਮੁੜ ਕੇ ਫਿਰ ਤੂੰ ਮੋਟਰਸਾਈਕਲ ਚੜਾ ਕੇ, ਤੜ ਤਾਂ ਤੇਰੀ ਚੈੱਕ ਹੋਈ। ਮੈਂ ਫਿਰ ਕਹਿਣਾ ਵਾਂ ਕਿ ਉਸ ਮਾਂ ਦੀ ਕਿਰਦਾਰ ਕੁਸ਼ੀ ਨਾ ਕਰੋ, ਨਾ ਕਰੋ, ਨਾ ਕਰੋ। ਜਿੱਦਣ ਅਸੀਂ ਆਪਣੀ ਆਈ ਤੇ ਆ ਕੇ ਤੁਹਾਡੇ ਹਲਕ 'ਚ ਪਾ ਕੇ ਹੱਥ ਨਾ ਸਾਰਾ ਕੁਝ ਕੱਢ ਲੈਣਾ ਬਾਹਰ। ਅਸੀਂ ਫਿਰ ਨਹੀਂ ਅਸੀਂ ਚਾਹੁੰਦੇ ਉਹ ਚੀਜ਼ ਤੇ ਆਉਂਦੇ, ਫਿਰ ਸਾਡੀ ਵਾਰ ਨੂੰ ਕਹਿ ਦਿੰਦੇ ਭਰਾ ਮਾਰੂ ਜੰਗ ਕਰ ਰਹੇ ਹੋ। ਸਮਝ ਗਏ ਨਾ? ਇਹ ਵੀ ਯਾਰ ਮੈਨੂੰ ਇਹ ਨਹੀਂ ਸਮਝ ਆਉਂਦੀ, ਇੰਨਾ ਕੁਝ ਸਪਸ਼ਟ ਹੋ ਗਿਆ ਸਾਰਾ ਕੁਝ, ਕਤਲ ਕੇਸ ਦਾ ਕਿਉਂ ਨਹੀਂ ਨਾਮ ਲੈਂਦੇ ਕਿ ਭਾਈ ਕਤਲ ਕੇਸ ਦੇ ਵਿੱਚ ਆਪਣੇ UAPA ਲੱਗਿਆ ਹੋਇਆ, ਉਹਦਾ ਨਾਮ ਹੀ ਨਹੀਂ ਲੈਂਦਾ ਕੋਈ। ਦੱਸ, ਕਤਲ ਕੇਸ 'ਚ UAPA ਲੱਗ ਗਿਆ, ਫਿਰ ਆਪਣੇ ਤੁਹਾਡਾ ਆਪਣੇ ਅੱਗੇ NSA ਆ, ਫਿਰ ਅੱਗੇ ਹਜੇ ਉਹ ਜਿਹੜਾ ਆਪਣੇ ਬੇਅਦਬੀ ਹੋਈ ਆ ਉਹ ਆ, ਥਾਣਾ ਘੇਰਿਆ ਉਹ ਆ, ਬਥੇਰਾ ਕੁਛ ਅੱਜ ਤਾਂ।
ਜੇ ਐ ਸੀਐਮ ਬਣ ਕੇ ਹਰੇਕ ਹੀ, ਫਿਰ ਤਾਂ ਮੈਂ ਕਹਿੰਦਾ ਵਾ, ਪਹਿਲਾਂ ਇਹ ਕਹਿੰਦੇ ਸੀ ਐਮਪੀ ਬਣ ਕੇ ਬਾਹਰ ਕਢਾਵਾਂਗੇ, ਐਮਪੀ ਬਣਾ ਕੇ ਫਿਰ ਬਾਹਰ ਕੱਢਾਂਗੇ, ਹੁਣ ਸੀਐਮ ਤੇ ਆ ਗਏ। ਫਿਰ ਐਮਪੀ ਬਣਾ ਕੇ ਜੇ ਤੁਸੀਂ ਬਾਹਰ ਨਹੀਂ ਕੱਢ ਸਕੇ, ਉਹਨੂੰ ਕਹੇ ਦੇ ਅਸਤੀਫਾ। ਫਿਰ ਥੁੱਕ ਕੇ ਜ਼ਰੂਰੀ ਚੱਟਣਾ ਸੀ ਇੰਨਾ ਕੁਛ? ਜ਼ਰੂਰੀ ਸੀਗਾ ਥੁੱਕ ਕੇ ਚੱਟਣਾ ਹੈ? ਦੱਸੋ ਫਿਰ, ਜ਼ਰੂਰੀ ਸੀਗਾ ਥੁੱਕ ਕੇ ਚੱਟਣਾ? ਵਾਹ ਤੁਹਾਡੇ ਯਾਰ, ਇੱਕ ਤਾਂ ਹੁੰਦੇ ਨੇ ਬੇਸ਼ਰਮ, ਇੱਕ ਹੁੰਦੇ ਨੇ ਬਾਹਲੇ ਵੱਡੇ ਬੇਸ਼ਰਮ, ਉਹ ਉਹਨਾਂ ਚੋਂ ਨੇ ਇਹ ਸਾਰੀ। ਬੇਸ਼ਰਮੀ ਦੀ ਯਾਰ ਕਿਹੜੀ ਗੋਲੀ ਖਾ ਲਈ ਯਾਰ ਤੁਸੀਂ? ਐਡੇ ਬੇਸ਼ਰਮ ਬਣ ਕੇ ਹਰੇਕ ਚੀਜ਼ ਤੋਂ ਹੀ ਭਗੌੜੇ ਹੋਈ ਜਾਂਦੇ ਹੋ, ਹਰੇਕ ਗੱਲ ਤੋਂ ਹੀ ਭਗੌੜੇ ਹੋਈ ਜਾਂਦੇ ਹੋ। ਇਹ ਜੀ ਕਿਹੜੀ ਬੇਸ਼ਰਮੀ ਦੀ ਯਾਰ ਗੋਲੀ ਖਾ ਲਈ ਤੁਸੀਂ? ਦੱਸ ਤਾਂ ਦੋ। ਪਹਿਲਾਂ ਕੀ ਕਿਹਾ, ਸਾਲ ਹੋ ਗਿਆ ਐਮਪੀ ਬਣੇ ਨੂੰ, ਆ ਗਿਆ ਬਾਹਰ ਉਹ। ਫਿਰ ਤਾਂ ਇਹ ਸਰਸੇ ਵਾਲਾ ਜਿਹੜਾ ਬਲਾਤਕਾਰੀ ਆ, ਆਹ ਸਰਸੇ ਵਾਲਾ ਬਲਾਤਕਾਰੀ ਆ, ਉਹਨੂੰ ਵੀ ਉਹਦੇ ਚੇਲੇ ਕਢਾ ਲੈਣਗੇ ਬਾਹਰ ਐਮਪੀ ਬਣਾ ਕੇ ਹਰਿਆਣੇ ਤੋਂ। ਠੀਕ ਨਹੀਂ? ਜੇ ਐ ਬੰਦੇ ਬਾਹਰ ਆਉਣ ਲੱਗ ਜਾਣ ਫਿਰ ਤਾਂ ਸਰ ਗਿਆ। ਠੀਕ ਨਹੀਂ? ਜੇ ਐ ਬੰਦੇ ਬਾਹਰ ਆਉਣ ਲੱਗ ਜਾਣ ਫਿਰ ਤਾਂ ਸਰ ਗਿਆ, ਫਿਰ ਤਾਂ ਹਰੇਕ ਹੀ ਕਤਲ ਕਰ ਦਿਆ ਕਰੂਗਾ, ਨਾਲ ਐਮਪੀ ਜਾਂ ਐਮਐਲਏ ਬਣ ਜਾਇਆ ਕਰੂਗਾ, ਬਾਹਰ ਆ ਜਾਇਆ ਕਰੂ ਸਜ਼ਾ ਪੂਰੀ। ਫਿਰ ਤਾਂ ਉਹ ਬਲਾਤਕਾਰੀ ਸਰਸੇ ਵਾਲਾ ਵੀ ਆ, ਉਹ ਤਾਂ ਅੱਜ ਬਣ ਜਾਵੇ ਐਮਪੀ, ਉਹ ਤਾਂ ਅੱਜ ਬਣ ਜਾਵੇ ਐਮਪੀ, ਨਾਲੇ ਹਰਿਆਣੇ ਚ ਉਹਦੀਆਂ ਵੋਟਾਂ ਤੁਹਾਨੂੰ ਵੀ ਪਤਾ ਵਾ। ਫਿਰ ਤਾਂ ਉਹ ਵੀ ਕਹੂਗਾ ਮੈਂ ਐਮਪੀ ਬਣ ਗਿਆ ਜੀ, ਮੈਨੂੰ ਮੇਰੇ ਬਲਾਤਕਾਰ ਦੇ ਜਿਹੜੇ ਕੇਸ ਚੱਲਦੇ ਸਾਰੇ, ਜਿਹੜੀ ਮੈਨੂੰ ਸਜ਼ਾ ਹੋਈ ਉਹ ਵੀ ਮਾਫ ਕਰ ਦਿਓ, ਮੈਨੂੰ ਵੀ ਬਾਹਰ ਕੱਢੋ। ਕਤਲ ਦਾ ਕੇਸ ਆ, ਭੁੱਲੋ ਨਾ, ਕਤਲ ਦਾ ਕੇਸ ਆ, ਸਮਝ ਗਏ ਨਾ? ਰੇੜੇ ਵਾਲੇ ਆ, ਆਪਣੇ ਚੇਲਿਆਂ ਨੂੰ ਸਾਂਭ ਲਾ, ਠੀਕ ਨਹੀਂ? ਜਿਹੜੇ ਪਰਿਵਾਰ ਨੇ ਤੈਨੂੰ ਇੰਨਾ ਕੁਝ ਦਿੱਤਾ ਨਾ, ਤੈਨੂੰ ਸਾਰੀ ਜਥੇਬੰਦੀ ਸੰਭਾਲੀ, ਉਸ ਪਰਿਵਾਰ ਦੇ ਉਸ ਮਾਂ ਦੀ ਕਿਰਦਾਰ ਕੁਸ਼ੀ ਨਾ ਕਰੋ, ਨਾ ਕਰੋ। ਅਸੀਂ ਤੁਹਾਨੂੰ ਫੇਰ ਦੁਬਾਰਾ ਕਹਿੰਦੇ ਆ, ਇਸ ਤੋਂ ਬਾਅਦ ਐਕਸ਼ਨ ਹੋਊਗਾ, ਠੀਕ ਨਹੀਂ? ਤੁਹਾਡੇ ਹਲਕ 'ਚ ਪਾ ਕੇ ਹੱਥ ਸਾਰਾ ਕੁਝ ਕੱਢ ਲੈਣਾ ਬਾਹਰ, ਫਿਰ ਚੀਕਾਂ ਨਾ ਮਾਰਿਓ ਕਿ ਨਜਾਇਜ਼ ਹੋਊਗੀ ਸਾਡੇ ਨਾਲ। ਮੈਂ ਪਹਿਲਾਂ ਦੱਸਤੀ ਗੱਲ, ਪਹਿਲਾਂ ਬੋਲਣ ਤੋਂ ਪਹਿਲਾਂ ਇਹ ਦੇਖ ਲਓ ਕਿ ਚੀਕ ਚਿਹਾੜਾ ਕਿਵੇਂ ਪੈ ਰਿਹਾ ਅੰਦਰ। ਕੋਈ ਡਰਾਮਾ ਕੋਈ ਕਿਸੇ ਚੀਜ਼ ਦਾ ਕਰ ਰਿਹਾ, ਕੋਈ ਡਰਾਮਾ ਕਿਸੇ ਚੀਜ਼ ਦਾ ਕਰ ਰਿਹਾ। ਲੱਗ ਗਿਆ ਨਾ ਪਤਾ ਕੀ ਕੋਈ ਪਿੱਛੇ ਤੱਕ ਨਹੀਂ ਗਿਆ। ਆਈ ਨੇ ਪੰਜਾਬ, ਕਿੰਨੇ ਕੁ ਚਲੇ ਗਏ ਪਿੱਛੇ? ਕੋਈ ਪਰਿਵਾਰਾਂ ਤੋਂ ਇਲਾਵਾ ਕੌਣ ਗਿਆ ਪਿੱਛੇ, ਦੱਸ ਦਿਓ ਮੈਨੂੰ। ਕਿੰਨਾ ਕੁ ਪੰਜਾਬ ਇਕੱਠਾ ਹੋ ਗਿਆ ਤੁਹਾਡੇ ਲਈ ਓਏ? ਕੋਈ ਪਟਿਆਲੇ ਜੇਲ੍ਹ 'ਚ ਬੈਠਾ, ਕੋਈ ਬਠਿੰਡੇ ਜੇਲ੍ਹ 'ਚ ਬੈਠਾ। ਸਮਝ ਗਏ? ਪਹਿਲਾਂ ਭਰਾ ਨਸ਼ੇੜੀ, ਹੁਣ ਆਪ ਨਸ਼ੇੜੀ। ਇਸ ਚੀਜ਼ ਦੇ ਉੱਪਰ ਜਵਾਬ ਦਿਓ ਪਹਿਲਾਂ ਕਿ ਜੇ ਤੁਸੀਂ ਨਸ਼ਾ ਨਹੀਂ ਕਰਦੇ, ਲਾਓ ਕੇਸ ਉਹਦੇ ਤੇ ਇੱਕ ਚੈਨਲ ਤੇ। ਚੈਨਲ ਦੀ ਤਾਂ ਨਿਊਜ਼ ਹਜੇ ਵੀ ਚੱਲੀ ਜਾਂਦੀ ਹੈ, ਦੋ ਤਿੰਨ ਚੈਨਲਾਂ ਤੇ ਹਜੇ ਵੀ ਚੱਲੀ ਜਾਂਦੀ ਹੈ ਕਿ ਮੋਟਾ ਨਸ਼ਾ ਕਰਦਾ। ਸਾਨੂੰ ਤਾਂ ਪਹਿਲਾਂ ਹੀ ਪਤਾ ਸੀ, ਅਸੀਂ ਤਾਂ ਕਹਿੰਦੇ ਸੱਚ ਸਾਰਾ ਸਾਹਮਣੇ ਆ ਹੀ ਜਾਣਾ, ਲੋਕਾਂ ਸਾਹਮਣੇ ਆਪ ਹੀ ਆ ਜਾਣਾ ਵਾ। ਉਹ ਮਹਾਰਾਜ ਬਹੁਤ, ਦੇਖੋ ਕੁਦਰਤ ਬਹੁਤ ਬਲਵਾਨ ਆ, ਕੁਦਰਤ ਬਹੁਤ ਬਲਵਾਨ ਆ, ਤੁਹਾਨੂੰ ਮੈਂ ਦੱਸਾਂ।
ਇਹ ਲੋਕਾਂ ਨੂੰ ਭੁੱਲ ਚੁੱਕਿਆ ਵਾ ਕਿ ਅਸੀਂ ਇਹ ਕੁਦਰਤ ਦਾ ਕਰ ਰਹੇ ਆ ਖਿਲਵਾੜ ਕਿ ਅਸੀਂ ਜਿਸ ਹਿਸਾਬ ਨਾਲ ਝੂਠ ਬੋਲ ਲਾਂਗੇ, ਆਹ ਕਰ ਲਾਂਗੇ, ਉਹ ਕਰ ਲਾਂਗੇ ਕੌਮ। ਨਾ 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 ਨਾ, ਤੁਹਾਨੂੰ ਦੱਸਿਆ, ਤੁਹਾਡੇ ਤੋਂ ਕੁਝ ਨਹੀਂ ਹੋਣਾ ਹੁਣ। ਤੂੰ ਸੀਐਮ ਜ਼ਰੂਰ ਬਣੇਗਾ, ਮੈਂ ਤੈਨੂੰ ਗਾਰੰਟੀ ਦਿੰਦਾ, ਤੂੰ ਸੀਐਮ ਜ਼ਰੂਰ ਬਣੇਗਾ। ਸੀਐਮ ਦਾ ਮਤਲਬ ਚੀਫ ਮਿਨਿਸਟਰ ਨਹੀਂ, ਸ਼ੈਫ ਮਾਸਟਰ, ਲਾਂਗਰੀ ਜੇਲ੍ਹ ਚ ਲਾਂਗਰੀ ਵਾਲਾ ਮਾਸਟਰ, ਸ਼ੈਫ ਮਾਸਟਰ, ਸੀਐਮ ਜ਼ਰੂਰ ਬਣੇਗਾ ਤੂੰ।